ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਵੀਰੇ ਪਿੰਡ ਜਲਾਜਣ ਤੇ ਬਾਜੀ ਛੱਡਣੀ ਆ ਬਾਈ ਆਪਾਂ, ਤੇ ਆਏ ਹੋਏ ਆ ਵੀਰੇ। ਆਹ ਆਪਣਾ ਕਬੂਤਰ ਆ ਬਾਈ, ਦੇਖੋ ਬਾਈ, ਆਹ ਕਬੂਤਰ ਆਪਾਂ ਛੱਡਣਾ ਟਿੱਕੇ ਟੌਰੀ ਵਾਲਾ। ਤੇ ਬਾਕੀ ਬਾਈ ਤੁਹਾਨੂੰ ਦਿਖਾਉਣੇ ਆ।
ਤੈਨੂੰ ਲੱਗ ਗਿਆ ਕੋਈ।
ਚੱਲ ਰਹੀ ਆ ਵੀਰੇ ਪਿੰਡ ਜਲਾਜਣ ਬਾਜੀ, ਕਬੂਤਰ ਛੱਡੇ ਜਾ ਰਹੇ ਨੇ।
ਉਹ ਜੱਗ ਦੀ ਗਲਤ ਥਾਵੇਂ ਖੜਾ, ਉੱਤੇ ਖੜਾ ਯਾਰ, ਉੱਧਰ ਹੀ ਟੱਪ ਜਾ ਯਾਰ।
ਲਓ ਜੀ, ਪਿੰਡ ਵੀਰੇ ਜਲਾਜਣ, ਓਲੇ ਵੱਜ ਰਹੇ ਨੇ ਬਾਈ ਕਬੂਤਰਾਂ ਨੂੰ। ਦੇਖੋ ਬਾਈ, ਪੰਜ ਕਬੂਤਰਾਂ ਨੂੰ ਬਈ ਵੱਜ ਗਏ ਓਲੇ।
ਫੜ ਦੇਗਾ।
ਮਾੜੇ ਉਹਨੂੰ ਬੁਲਾ ਲਾ।
ਤੂੰ ਆ ਜਾ, ਪਾਣੀ ਲਾ ਕੇ ਆਪਾਂ ਜਦੀ ਮੋਹ ਭਾਜੀ ਕਰ ਲੈਣਾ।
ਲੈ ਫੜਾ ਕਬੂਤਰ ਕੱਢ ਕੇ।
ਨਾ ਫੜ ਪਰ।
ਨਾ, ਕਬੂਤਰ ਫੜਾ ਦੇ ਮੈਨੂੰ। ਲਓ ਜੀ, ਆਹ ਆਪਣਾ ਕਬੂਤਰ ਬਾਈ, ਪਾਣੀ ਲਾ ਰਹੇ ਆ।
ਥੱਲੇ ਨੂੰ ਰੱਖ। ਛੱਡੀ।
ਪਾਣੀ ਲਾਤਾ ਪੂਰਾ। ਛੱਡੀ ਜਾ ਰਹੇ ਨੇ ਬਾਈ ਕਬੂਤਰ ਪਿੰਡ ਬਾਈ ਜਲਾਜਣ ਅੱਜ। ਬਾਕੀ ਆ ਛੱਡ ਤੇ ਬਾਈ, ਕਬੂਤਰ ਉੱਡ ਰਹੇ ਨੇ।
ਆ ਪਾਣੀ ਪਾ।
ਬਾਹਰ ਆ ਕੇ ਬਾਕੀ ਗਣਾ ਕਬੂਤਰ ਵੀ ਕੋਈ ਤਾਂ। ਚੱਲ ਫਿਰ ਛੱਡੀਏ, ਲੇਟ ਹੋ ਜੂ ਕੰਮ ਨਹੀਂ।
ਨਾ ਚਾਚਾ, ਕੱਢ ਫਿਰ ਕਬੂਤਰ, ਮਾਰ ਓਲਾ ਹੁਣ।
ਉਹ ਪਾਣੀ ਰਹਿੰਦਾ ਤੇ ਮੋਹਰ ਰਹਿੰਦੀ ਲਾਉਣੀ।
ਫਿਰ ਲਵਾ ਯਾਰ, ਤੂੰ ਪਹਿਲਾਂ ਕੱਚੇ ਕੰਮ ਕਾਹਤੇ ਕਰੀ ਜਾਂਦਾ?
ਆ ਲੈ ਫੜੀ।
ਮੋਹਰ ਲਵਾ ਲਿਆ, ਫਿਰ ਪਾਣੀ ਲਾਵਾਂਗੇ।
ਲੈ ਜਾ ਪਿੰਜਰ ਇੱਕ ਨੇ ਲੈ ਜਾ। ਨਹੀਂ, ਉਹ ਪੂੰਛ ਫਸ ਗਈ।
ਅੰਦਰ ਬਿਠਾ ਲੈਣਾ ਆਪਾਂ ਇੱਧਰ ਹੀ ਯਾਰ ਨਾਲ ਥਾਂ ਨਾਲ। ਬੈਟਰੀ ਲੈ ਲਿਓ ਨਾਲੇ ਸਾਰੇ ਤੋਂ ਯਾਰ। ਜਿਹਨੇ ਵੀਰੇ ਕਬੂਤਰ ਛੱਡਤਾ ਥੱਲੇ ਜਾਈ ਆ, ਉਹ ਹੋਰਾਂ ਨੂੰ ਛੱਡ ਲੈਣ ਦੋ।
ਗੁਲਾਬੀ ਕਾਲੀ ਗੱਠ ਗੁਲਾਬੀ ਟੂਸਾ ਹਾਂ, ਉਹ ਫਿਰ ਲੰਬਾ। ਆਓ ਜਾਂਦਾ ਸਿੱਧਾ।
ਮਾਰ ਓਲਾ ਆ। ਲਓ ਜੀ, ਆਪਣੇ ਕਬੂਤਰ ਨੂੰ ਵੀ ਬਾਈ ਓਲਾ ਵੱਜ ਰਿਹਾ, ਦੇਖੋ ਬਾਈ। ਲਓ ਬਾਈ, ਆਪਾਂ ਵੀ ਕਬੂਤਰ ਛੱਡਤਾ ਕੱਛਾਂ ਡੌਰੀ ਵਾਲਾ ਆ ਜਾਂਦਾ ਬਾਈ।
ਹਾਂ ਚਾਚਾ।
ਲਓ ਜੀ, ਆਪਣਾ ਬਾਈ ਕਬੂਤਰ ਦੇਖੋ ਬਾਈ, ਟਿੱਕੇ ਟੌਰੀ ਵਾਲਾ ਵੀਰੇ। ਪਿੰਡ ਵੀਰੇ ਅੱਜ ਜਲਾਜਣ। 40 ਤੋਂ 45 ਕਬੂਤਰ ਹੈਗੇ ਨੇ ਵੀਰੇ, 50 ਵੀ ਹੋ ਸਕਦੇ ਨੇ। ਆਹ ਫਿਰਦੇ ਨੇ ਬਈ ਕਬੂਤਰ। ਟਾਈਮ ਵੀਰੇ 7:30 ਹੋ ਗਏ, 7:30 ਵਜੇ ਓਲੇ ਵੱਜੇ ਨੇ।
ਬਾਬਲੇ ਉੱਤੇ ਵੀ ਸ਼ਾਟ ਛੱਡਤਾ ਵੀਰੇ।
ਬਾਬਜੋਤ ਬਾਬਜੋਤ ਹਿੱਸੋ ਵਾਲਾ।
ਉਹਨਾਂ ਦਾ ਆ। ਲਓ ਜੀ, ਤਿੰਨ ਕਬੂਤਰਾਂ ਨੂੰ ਹੋਰ ਬਾਈ ਵੱਜ ਗਏ ਉਹਲੇ।
ਭੂੰਦਨ ਵਾਲੇ ਕਿਹੜੇ ਨੇ ਵੀਰੇ? ਛੱਡਤਾ ਕਬੂਤਰ। ਲਿਖਦੇ ਲਿਖਦੇ ਛੱਡ।
ਆ ਜਾਂਦਾ ਹਨਾ ਆਪਣਾ ਕਬੂਤਰ।
ਆ ਤੀਗਾ ਤਾਂ ਚੜ ਗਿਆ। ਘਰੇ ਵਾਲਾ ਤਕਲੀਫ ਹੀ ਮੰਨਦਾ, ਉਹਦੇ ਤਾਂ ਮੰਨੀ ਨਹੀਂ, ਜਮੇ ਨਹੀਂ ਮੰਨੀ, ਕਬੂਤਰ ਹੀ ਚੜ ਗਿਆ ਨਾ।
ਗਿਰ ਗਿਆ।
ਪਾਣੀ ਜ਼ਿਆਦਾ ਲਾਤਾ।
ਇੱਧਰ ਨੂੰ ਮਾਰਨਾ ਦੀ ਉਹਨੂੰ ਵੀ।
ਇੰਨਾ ਵੀ ਪਾਣੀ ਗਲਤ ਹੈ।
ਲਾਸਟ ਕਹਿੰਨੂੰ ਮਾਰੇ ਨਾ ਕਦੇ ਕਬੂਤਰ ਨੂੰ।
ਹੂੰ।
ਚੱਲ ਕੋਈ ਨੀ। ਹਜੇ
ਚੱਲ ਕੱਢ ਲਓ ਹੁਣ।
ਹੈਗੇ ਨੇ 50 ਕਬੂਤਰ ਹੈਗੇ ਨੇ।
ਪਾਣੀ ਲੱਗਦੇ ਵੀ ਨਹੀਂ ਹੈਗੇ ਕਬੂਤਰਾਂ ਨੂੰ।
ਹਜੇ ਤਾਂ 30 40 ਕੁ ਲਾਵੇ ਬਸ।
ਮੈਂ ਤਾਂ ਪਿੰਡ ਪਹਿਲਾਂ 20 ਲਾਇਆ ਇੱਕ ਦਿਨ, ਫੇਰ 40 ਲਾਇਆ,
ਨਹੀਂ 50।
ਅਸੀਂ 20 ਲਾਇਆ ਹਜੇ ਤੱਕ।
40 ਦੇ ਬਾਅਦ ਹੁਣ ਇੱਥੇ 60 ਲਾਇਆ।
ਅਸੀਂ ਤਾਂ ਬਾਈ 20 ਲਾਉਂਦੇ ਆ।
ਅਸੀਂ ਤਾਂ ਪਿੰਡ 20 ਲਾਇਆ, ਇੱਥੇ 40 ਲਾਇਆ।
ਅਸੀਂ ਤਾਂ ਇੱਥੇ ਕੁੱਬੇ ਵੀਰੇ ਤੀਸੇ ਛੱਡੀ ਦੀ 30 30 ml ਮਸਾਂ ਲਾ ਕੇ ਛੱਡੇ ਨੇ।
ਕੱਲ 4 ਕੁ ਵਜੇ ਚਗਾਤਾ ਤਾ।
ਲਗੜ ਨਹੀਂ।
ਨਾ ਚਗਾਤਾ ਤਾ ਕੱਲ।
ਅੱਛਾ, ਦਾਣੇ।
ਹਾਂ, ਦਾਣੇ।
ਠੀਕ ਆ। ਉਹ ਤਾਂ ਅਸੀਂ ਵੀ ਉਵੇਂ ਹੀ ਲੈ ਕੇ ਆਂਦੇ ਜਾ ਕੇ ਕਬੂਤਰ ਰੱਖਣਾ।
ਵੀ ਸਾਡੇ ਤਾਂ ਹੁਣ ਵੀ ਹੋਣਗੇ ਦਾਣੇ ਅੰਦਰ।
ਯਾਨੀ ਰਾਤ ਇੱਕ ਪਾਣੀ ਲਾਇਆ ਫੋਕਾ ਇਹਨੂੰ, ਸਵੇਰੇ ਸਾਫ਼ ਹੋ ਗਿਆ ਐਨ।
ਠੀਕ ਆ। ਕਿਹੜਾ ਪਿੰਡ ਆ ਬਾਈ ਤੇਰਾ?
ਮੋਰਿੰਡਾ ਸਾਈਡ ਆ ਵੀਰੇ।
ਬੜੀ ਦੂਰੋਂ ਆਇਆ ਫਿਰ ਤਾਂ ਬਾਈ ਹੈਂ।
ਹੈਂ।
ਮੈਂ ਕਿਹਾ ਬਹੁਤ ਦੂਰੋਂ ਆਇਆ ਫਿਰ ਤਾਂ। ਮੈਨੂੰ ਤਾਂ ਲੱਗਦਾ।
ਲਗੜ ਪੈ ਗਈ।
ਹੂੰ।
ਹਾਂ, ਬਹੁਤ ਚੱਲਦੇ ਲਗੜ ਦੇ ਤਾਂ। ਇਹਦੇ ਉਹ ਪੈ ਲਈ ਭੈਣ ਚੋ ਅੰਦਰੇ ਵਾੜਤਾ ਉਹਨੇ।
ਹਾਂ।
ਤੋਤੇ ਨਹੀਂ, ਲਗੜ ਨਹੀਂ ਹੈਗੀ, ਉਹ ਤੋਤੇ ਫਿਰਦੇ।
ਮੈਂ ਜਦ ਦੇਖਿਆ ਸਾਲਾ ਦਰਵਾਜ਼ੇ ਦੇ ਵਿੱਚ, ਦਰਵਾਜ਼ੇ 'ਤੇ ਬੈਠਾ ਉੱਥੇ ਅੰਦਰ, ਰੂਈ ਪੈ ਗਈ ਤੀ, ਛੋਟੀ ਰੰਗ ਲਾ ਕੇ ਠਾਲਿਆ ਦਾ।
ਐਂ ਹੀ ਆ ਬਾਈ। ਕਬੂਤਰ ਵਧੀਆ ਉੱਚਾ ਜਾਂਦਾ ਹਨਾ ਬਾਈ।
ਉਹ ਚੱਕ ਲਓ ਇਹਨੂੰ ਮਾੜਾ ਜਿਹਾ, ਪਾਣੀ ਕੱਢੋ ਇਹਦਾ।
ਇਹ ਤਾਂ ਹੁਣ ਸ਼ਾਇਦ ਹੀ ਉੱਡੇ ਆ।
ਹੈਂ।
ਉਹ ਵੀਰੇ ਪਿੰਜਰਾ ਪੁੰਜਰਾ ਰੱਖਣਾ ਕਿਸੇ ਨੇ ਉੱਥੇ ਰੱਖ ਸਕਦਾ।
ਆਪਾਂ ਤਾਂ ਘਰੇ ਰੱਖ ਲੈਣਾ ਹਨਾ।
ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆ ਕਿੰਨੇ ਕਬੂਤਰ ਉੱਡੇ ਨੇ। ਸਾਰੇ ਕਬੂਤਰਾਂ ਬਾਈ ਉੱਲੇ ਵੱਜ ਗਏ ਤੇ ਬਾਕੀ ਤੁਹਾਨੂੰ ਬਾਈ ਫੇਰ ਦਿਖਾਉਂਦੇ ਆ ਕਿੰਨੇ ਕਬੂਤਰ ਉੱਡੇ ਨੇ। ਲੋ ਬਾਈ, ਜਿਹੜੇ ਜਲਾਜਣ ਵੀਰੇ ਪਿੰਡ ਕਬੂਤਰ ਉੱਡੇ ਨੇ ਤੇ ਆਹ ਕਬੂਤਰ ਉੱਡੇ ਨੇ ਵੀਰੇ, ਦੇਖੋ ਪਹਿਲਾ ਪੇਜ ਵੀਰੇ, ਕੱਲਾ ਕੱਲਾ ਤਾਂ ਬੋਲ ਨਹੀਂ ਸਕਦੇ ਬਾਈ, ਪੜ੍ਹ ਲਿਓ ਸਾਰੇ। ਪਹਿਲਾ ਪੇਜ ਦੇਖੋ ਬਾਈ, ਦੂਜਾ ਕੱਢ ਦੇ। ਆਹ ਬਾਈ ਦੂਜਾ ਪੇਜ ਆ, ਤੀਜਾ ਪੇਜ ਕੱਢ ਦੇ।
ਆ ਬਾਈ ਤੀਜਾ ਪੇਜ ਆ।
ਇੰਨੇ ਕੁ ਠੀਕ ਨੇ, ਵੱਧ ਤਾਂ ਹੁਣ ਹੈ।
ਚੌਥਾ ਪੇਜ ਬਾਈ।
46 ਕਬੂਤਰ ਹੈ ਪੂਰੇ 46।
ਹਾਂ ਬਾਈ, ਪੰਜਵਾਂ ਪੇਜ। ਕੁੱਲ ਕਬੂਤਰ ਵੀਰੇ 46 ਆ, ਪਿੰਡ ਜਲਾਜਣ ਅੱਜ।
ਇਹਨਾਂ ਨੂੰ ਦੱਸਤਾ ਵੀ ਜੇ ਬਹਿਰੀ ਲੈ ਗਈ ਤਾਂ ਉਹਦਾ 1000 ਰੁਪਇਆ ਮੁੜ ਜੂਗਾ।
ਦੇਖਦਾ ਬਈ ਕਿੰਨੇ ਚ ਦੂਸਰ ਪੈਂਦੀ ਆ। ਸ਼ਾਮ ਨੂੰ ਬਾਈ ਤੁਹਾਨੂੰ ਉਹ ਦਿਖਾਉਣੇ ਆ ਫਿਰ ਬਾਕੀ ਸਾਰਾ ਵੀ ਕਿੰਨੇ ਚ ਬਾਈ ਦੂਸਰ
ਐਵੇਂ ਨਾ ਜੇ ਭੱਜ ਗਿਆ ਉਹੀ ਕਹਿ ਦਿਓ ਵੀ ਮੇਰੀ ਬਹਿਰੀ ਉਹ ਲੈ ਗਈ।
ਜਿਹੜਾ ਆਪਣੇ ਸਾਹਮਣੇ ਚੱਕੂਗੀ ਆਪਾਂ
ਪੈਂਦੀ ਆ।
ਠੀਕ ਆ?
ਦੇਖਾਂਗੇ।
ਨਹੀਂ, ਆਪਣੀ ਅੱਖਾਂ ਦੇ ਸਾਹਮਣੇ ਜੇ ਹੋਇਆ ਤਾਂ ਕੰਮ ਕਰਦਾ, ਪਰ ਭੱਜ ਗਿਆ ਅਗਲਾ ਕਹਿੰਦਾ ਮੇਰੀ ਤਾਂ ਬਹਿਰੀ।
ਬਾਕੀ ਬਾਈ ਵੀਰੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ। ਧੰਨਵਾਦ ਵੀਰੇ ਸਾਰਿਆਂ ਦਾ।